ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏ ਕਾਫੀ ਜ਼ਿਆਦਾ ਸੋਹਣੇ ਸੂਟ ਬਰਬਰੀ ਦੇ ਲੈ ਕੇ ਆਏਂਗੇ। ਇੱਕ ਇੱਕ ਦੋ ਦੋ ਸੂਟ ਅਵੇਲੇਬਲ ਸੀਗਾ। ਕੁਝ ਸੂਟ ਨੇਗੇ ਜਿਹੜੇ ਨਵੇਂ ਨੇ ਇਹਦੇ ਵਿੱਚੋਂ ਤੇ ਕੁਝ ਕੁ ਸੂਟ ਨੇਗੇ ਜਿਹੜੇ ਨਵੇਂ ਨੇ ਇਹਦੇ ਵਿੱਚੋਂ ਪ੍ਰਿੰਟ। ਤੇ ਕਾਫੀ ਡਿਮਾਂਡ ਸੀ ਬਰਬਰੀ ਦੇ ਸੂਟਾਂ ਦੀ, ਬਾਹਰ ਤੋਂ ਵੀ ਸੀ, ਇੰਡੀਆ ਤੋਂ ਵੀ ਸੀ, ਬਹੁਤ ਸਾਰੇ ਮਤਲਬ ਬਰਬਰੀ ਦੇ ਸੂਟਾਂ ਦੀ ਡਿਮਾਂਡ ਸੀਗੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਇਹ ਆਪਾਂ ਸੂਟ ਨੇਗੇ ਅੱਜ ਡਿਸਕਾਊਂਟ ਤੇ ਲਾ ਰਹੇ ਹਾਂ। ਵੈਸੇ ਇਹਨਾਂ ਦੀ ਕੋਈ ਲੋੜ ਨਹੀਂ ਸੀ ਆਪਾਂ ਨੂੰ ਡਿਸਕਾਊਂਟ ਤੇ ਲਾਉਣ ਦੀ, ਕਿਉਂਕਿ ਇਹ ਸਰਦੀਆਂ ਦੇ ਵਿੱਚ ਵੀ ਸਟੱਫ ਪਾਇਆ ਜਾਂਦਾ, ਗਰਮੀਆਂ 'ਚ ਵੀ ਪਾਇਆ ਜਾਂਦਾ, ਦੋਨਾਂ ਮੌਸਮ ਦੇ ਵਿੱਚ ਜਿਹੜਾ ਹੈਗਾ ਸਟੱਫ ਹੈਗਾ ਇਹ ਪਾਇਆ ਜਾਂਦਾ ਹੈਗਾ, ਤੁਸੀਂ ਪਾ ਸਕਦੇ ਹੋਗੇ। ਤੇ ਇਹਦੀ ਕੋਈ ਲੋੜ ਨਹੀਂ ਸੀਗੀ ਵੈਸੇ ਆਪਾਂ ਨੂੰ ਮਤਲਬ ਡਿਸਕਾਊਂਟ ਤੇ। ਚਲੋ ਭੈਣਾਂ ਦੀ ਡਿਮਾਂਡ ਸੀਗੀ ਵੀ ਹਨਾ ਤੁਸੀਂ ਵੀ ਸਾਡੇ ਲਈ ਹਨਾ ਪਲੀਜ਼ ਲੈਸ ਤੇ ਲਗਾ ਦਿਓ ਸੂਟ, ਵੀ ਅਸੀਂ ਤੁਹਾਡੇ ਮੇਰੇ ਬਹੁਤ ਸਾਰੇ ਪੱਕੇ ਕਸਟਮਰ ਨੇਗੇ, ਸਪੈਸ਼ਲ ਉਹਨਾਂ ਲਈ ਅੱਜ ਆਪਾਂ ਆਫਰ ਲੈ ਕੇ ਆਇਆਂਗੇ। ਜਿਹੜੀਆਂ ਭੈਣਾਂ ਹੋਰ ਵੀ ਲੈਣਾ ਚਾਹੁੰਦੀਆਂ ਨੇਗੀਆਂ ਤਾਂ ਤੁਸੀਂ ਵੀ ਆਰਡਰ ਕਰ ਸਕਦੇ ਹੋ। ਚਲੋ ਜੀ ਆਪਾਂ ਵੀਡੀਓ ਸਟਾਰਟ ਕਰਦੇ ਹਾਂ, ਕਿਉਂਕਿ ਕਾਫੀ ਸਾਰੇ ਸੂਟ ਨੇ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈਗੀ। ਨਹੀਂ, ਜਿਹੜਾ ਆਲ ਆਲ ਓਵਰ ਰਹੂਗਾ ਉਹ ਤੁਹਾਨੂੰ ਮੈਂ ਆਲ ਓਵਰ ਦੱਸੂੰਗੀ, ਜਿਹੜਾ ਮੈਚਿੰਗ ਹੈ ਤਾਂ ਮੈਚਿੰਗ ਲੈ ਸਕਦੇ। ਇਹ ਜਿਵੇਂ ਆਲ ਓਵਰ ਹੈ, ਪ੍ਰਾਈਸ ਸਾਰੇ ਸੂਟਾਂ ਦਾ ਸਾਢੇ ਸਤਾਰਾਂ ਸੌ ਰਹੂਗਾ ਅੱਜ ਵਾਲਿਆਂ ਦਾ, ਸਾਰੇ ਡਿਸਕਾਊਂਟ ਤੇ ਨੇਗੇ। ਜਿੰਨੇ ਜਿੰਨੇ ਮਤਲਬ ਜਿੰਨੇ ਦੇ ਸਾਨੂੰ ਪਏ ਸੀਗੇ ਹਨਾ ਸੂਟ, ਅਸੀਂ ਓਨੇ ਦੇ ਹੀ ਇਹ ਸੇਲ ਕਰ ਰਹੇ ਹਾਂਗੇ, ਇਸ ਤੋਂ ਘੱਟ ਨਹੀਂ ਹੋਣਾ ਹੈਗਾ। ਤੇ ਇਸ ਤੋਂ ਘੱਟ ਤਾਂ ਸਾਡਾ ਲਾਸ ਹੈ ਹਨਾ। ਤੇ ਜਿੰਨੇ ਦੇ ਸਾਨੂੰ ਪਏ ਹੋਏ ਨੇਗੇ ਇਹ ਸੂਟ, ਅਸੀਂ ਓਨੇ ਦੇ ਹੀ ਦੇ ਰਹੇ ਹਾਂਗੇ ਵਿਦ ਸ਼ਿਪਿੰਗ ਸਾਢੇ ਸਤਾਰਾਂ ਸੌ। ਵੈਸੇ ਅਸੀਂ ਸਤਾਰਾਂ ਸੌ ਨੱਬੇ ਕਰਨਾ ਸੀਗਾ, ਚਲੋ ਹਨਾ ਵੀਹ ਤੀਹ ਰੁਪਏ ਅਸੀਂ ਤੁਹਾਡੇ ਕਰਕੇ ਹੋਰ ਵੀ ਲੈਸ ਕਰਤੇ ਵੀ ਚਲੋ ਕੋਈ ਗੱਲ ਨਹੀਂ। ਤੇ ਸਾਢੇ ਸਤਾਰਾਂ ਸੌ ਵਿਦ ਸ਼ਿਪਿੰਗ ਹੈ। ਪਹਿਲਾ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਕਲਰ ਮੈਚਿੰਗ ਵੀ ਲੈ ਲਓ, ਆਲ ਓਵਰ ਵੀ ਲੈ ਲਓ, ਸੇਮ ਪ੍ਰਾਈਸ ਤੇ ਮਿਲੂਗਾ ਤੁਹਾਨੂੰ ਸਾਢੇ ਸਤਾਰਾਂ ਸੌ। ਲਓ ਜੀ, ਵਾਈਟ ਦੇ ਨਾਲ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਪਿੰਕ ਕਲਰ ਦੀ ਬਾਟਮ ਹੈਗੀ ਇਦਾਂ ਦੀ। ਮੋਡਾਲ ਦੇ ਵਿੱਚ ਹੁੰਦੀਆਂ ਨੇ ਜੀ ਜਿਹੜੀਆਂ ਬਾਟਮ ਹੁੰਦੀਆਂ ਨੇ, ਭੈਣਾਂ ਕਾਫੀ ਪੁੱਛਦੀਆਂ ਨੇ ਵੀ ਕਾਹਦਾ ਸਟੱਫ ਹੈ ਨਾ ਬਾਟਮ ਦਾ, ਤਾਂ ਮੋਡਾਲ 'ਚ ਹੁੰਦਾ ਜੀ। ਲਓ ਜੀ, ਤੇ ਇਹ ਵਾਲਾ ਜਿਹੜਾ ਸੂਟ ਹੈਗਾ ਕਾਫੀ ਜ਼ਿਆਦਾ ਸੋਹਣਾ ਹੈ, ਵਾਈਟ ਦੇ ਉੱਪਰ ਪ੍ਰਿੰਟ ਬਣਿਆ ਹੋਇਆ, ਇਹਦੇ ਨਾਲ ਹੈਗੀ ਪਿੰਕ ਬਾਟਮ ਹੈਗੀ। ਤੇ ਫਾਸਟਲੀ ਆਪਣੇ ਆਰਡਰ ਕਰ ਦਿਓ, ਦੋ ਲਓ, ਤਿੰਨ ਲਓ, ਚਾਰ ਲਓ, ਜਿੰਨੇ ਮਰਜ਼ੀ ਲਓ। ਤੇ ਫਟਾਫਟ ਹਨਾ ਦੋ ਤਿੰਨ ਸੂਟਾਂ ਦੇ ਤੁਸੀਂ ਸਕਰੀਨਸ਼ਾਟ ਰੱਖਿਓ ਤਾਂ ਕਿ ਤੁਹਾਨੂੰ ਉਹਦੇ ਵਿੱਚੋਂ ਇੱਕ ਸੂਟ ਹੈਗਾ ਜਿਹੜਾ ਮਿਲ ਸਕੇ, ਕਿਉਂਕਿ ਬਹੁਤ ਜ਼ਿਆਦਾ ਡਿਮਾਂਡ ਹੈਗੀ, ਇੱਕ ਵੀ ਸੂਟ ਨਹੀਂ ਰਹਿਣਾ ਹੈਗਾ। ਲਓ ਜੀ, ਨੈਕਸਟ ਸੂਟ ਹੈਗਾ ਜੀ ਬਲੂ ਸ਼ੇਡ ਦੇ ਵਿੱਚ ਹੈਗਾ, ਕਾਫੀ ਜ਼ਿਆਦਾ ਆਪਾਂ ਸੇਲ ਕੀਤਾ ਇਹ ਵਾਲਾ ਸੂਟ ਹੈਗਾ ਤੇ ਇਹਦਾ ਪ੍ਰਾਈਸ ਹੈਗਾ ਸਾਢੇ ਸਤਾਰਾਂ ਸੌ ਹੈਗਾ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈਗਾ, ਸਾਢੇ ਸਤਾਰਾਂ ਸੌ ਪ੍ਰਾਈਸ ਰਹੂਗਾ ਇਹਦਾ ਵੀ। ਤੇ ਨੈਕਸਟ ਆ ਗਿਆ ਜੀ ਪਿੰਕ ਸ਼ੇਡ ਦੇ ਵਿੱਚ, ਡਾਰਕ ਪਿੰਕ ਦੇ ਵਿੱਚ ਹੈਗਾ। ਤੇ ਇਹ ਸੇਲ ਅਸੀਂ ਕੁਛ ਤਾਂ ਲਗਾਈ ਹੈਗੀ ਕਿਉਂਕਿ ਇਹਦੇ ਵਿੱਚ ਇੱਕ ਇੱਕ ਸੂਟ ਅਵੇਲੇਬਲ ਹੈਗਾਗਾ। ਤੇ ਇਹ ਆਪਾਂ ਲਾਟ ਦੇ ਲਾਟ ਸੇਲ ਕੀਤੇ ਨੇਗੇ ਸੂਟਾਂ ਦੇ, ਤੇ ਹੁਣ ਇੱਕ ਇੱਕ ਸੂਟ ਰਹਿ ਗਿਆ ਆਪਣੇ ਕੋਲੇ। ਫਟਾਫਟ ਆਪਣਾ ਆਰਡਰ ਕਰਕੇ ਫਟਾਫਟ ਸੂਟ ਨੇਗੇ ਜਿਹੜੇ ਲੈ ਜਿਓ। ਲਓ ਜੀ, ਸਾਢੇ ਸਤਾਰਾਂ ਸੌ ਪ੍ਰਾਈਸ ਸਾਰੇ ਸੂਟ। ਜੇ ਥੋੜਾ ਸਕਰੀਨਸ਼ਾਟ ਹੈਗਾ ਦੂਰੋਂ ਭੇਜਿਆ ਕਰੋ, ਬਾਹਰੋਂ ਨੇੜੇ ਨਾ ਭੇਜਿਆ ਕਰੋ, ਮੈਨੂੰ ਕਈ ਵਾਰ ਸਮਝ ਨਹੀਂ ਲੱਗਦੀ ਹੈਗੀ। ਇਹਦੇ ਨਾਲ ਦਾ ਆਪਾਂ ਰਸਟ ਕਲਰ ਦਾ ਸੂਟ ਬਹੁਤ ਜ਼ਿਆਦਾ ਸੇਲ ਕੀਤਾ ਹੈਗਾ, ਲਓ ਜੀ, ਪੇਮੈਂਟ ਹੈਗੀ ਜਿਹੜੀ ਨਾਲ ਦੀ ਨਾਲ ਪਾਤੀ ਜਿਹੜੀ ਭੈਣ ਨੇ, ਉਹਦਾ ਆਪਾਂ ਆਰਡਰ ਲਾ ਦਾਂਗੇ। ਲਓ ਜੀ, ਇਸ ਤੋਂ ਬਾਅਦ ਰਾਣੀ ਕਲਰ ਦੇ ਵਿੱਚ ਆ ਗਿਆ। ਇਹ ਵਾਲਾ ਪ੍ਰਿੰਟ ਦੇਖੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਵੀ ਇਸ ਤਰ੍ਹਾਂ। ਲਓ ਜੀ, ਇਹ ਵਾਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਬਹੁਤ ਸੂਟ ਇਹਦੇ ਨਾਲ ਦੇ ਆਪਾਂ ਸੇਲ ਕੀਤੇ ਨੇਗੇ। ਲਓ ਜੀ, ਪਰਪਲ ਸ਼ੇਡ ਦੇ ਵਿੱਚ ਆ ਜਾਊਗਾ। ਤੇ ਆਹ ਵਾਲਾ ਜਿਹੜਾ ਸੂਟ ਹੈ, ਥੋੜਾ ਜਿਹਾ ਕੋਸਟਲੀ ਆਊਗਾ। ਇਹ ਟਾਈ ਐਂਡ ਡਾਈ ਬਾਟਮ ਨਾਲ ਜਿੱਦਾਂ ਆਪਾਂ ਪਹਿਲਾਂ ਸੇਲ ਕੀਤੇ ਨੇਗੇ ਹਨਾ, ਸਾਢੇ ਬੱਤੀ ਸੌ ਪ੍ਰਾਈਸ, ਸਾਢੇ ਬੱਤੀ ਸੌ ਹੀ ਰਹੂਗਾ। ਇਸ ਤਰ੍ਹਾਂ ਇਹਦੀ ਬਾਟਮ ਹੈਗੀ। ਬਹੁਤ ਜ਼ਿਆਦਾ ਸੂਟ ਇਹ ਸੇਲ ਹੋਏ ਨੇਗੇ। ਇੱਕ ਸੂਟ ਹੈਗਾ ਸੀ ਆਪਣੇ ਕੋਲੇ ਤੇ ਮੈਂ ਆਖਿਆ ਚਲੋ ਇਹ ਵੀ ਆਪਾਂ ਵੀਡੀਓ 'ਚ ਪਾ ਦਿੰਦੇ ਹਾਂ। ਦੇਖੋ ਕਲਰ ਕਿੰਨਾ ਜ਼ਿਆਦਾ ਸੋਹਣਾ ਹੈਗਾ ਤੇ ਨਾਲ ਬਰਬਰੀ ਦਾ ਹੀ ਦੁਪੱਟਾ ਡਾਈ ਕੀਤਾ ਹੋਇਆ ਹੈਗਾ ਇਹਦੇ, ਟਾਈ ਐਂਡ ਡਾਈ ਦੁਪੱਟਾ ਹੈਗਾ। ਇਸ ਤਰ੍ਹਾਂ ਦੇਖੋ, ਬਹੁਤ ਸੋਹਣਾ ਬਰਬਰੀ ਦਾ ਦੁਪੱਟਾ ਹੈਗਾ, ਟਾਈ ਐਂਡ ਡਾਈ ਕੀਤਾ ਹੋਇਆ ਹੈਗਾ ਤੇ ਇਹਦੇ ਨਾਲ ਰਹੇਗੀ ਮੋਡਾਲ ਦੀ ਬਾਟਮ ਰਹੇਗੀ ਇਦਾਂ। ਇਹ ਜਿਵੇਂ ਤੁਸੀਂ ਆਲ ਓਵਰ ਸੂਟ ਲੈ ਰਹੇ ਹੋਗੇ ਹਨਾ, ਇਦਾਂ ਦੁਪੱਟੇ ਡਾਈ ਕਰਾ ਲਿਓ, ਉਹਦੇ ਨਾਲ ਤੁਸੀਂ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਰੈਡੀ ਹੋਣਗੇ। ਇਹ ਵਾਲਾ ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਇੱਕ ਸੂਟ ਅਵੇਲੇਬਲ ਹੈਗਾ ਇਹ ਆਪਣੇ ਕੋਲੇ, ਸਾਢੇ ਸਤਾਰਾਂ ਸੌ ਪ੍ਰਾਈਸ ਹੈ। ਇਸ ਤੋਂ ਬਾਅਦ ਆ ਗਿਆ ਜੀ ਲਵੈਂਡਰ ਸ਼ੇਡ, ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਰਹਿ ਗਏ ਪਿੰਕ। ਲਓ ਜੀ, ਜਿਹੜਾ ਤੁਹਾਨੂੰ ਪਸੰਦ ਆਇਆ ਤੁਸੀਂ ਲੈ ਸਕਦੇ ਹੋਗੇ। ਇਸ ਤੋਂ ਬਾਅਦ ਹੈਗਾ ਜੀ ਮੈਚਿੰਗ, ਇਹਦੇ ਨਾਲ ਦੁਪੱਟਾ ਮਿਲੂਗਾ ਤੁਹਾਨੂੰ, ਪੈਂਤੀ ਸੌ ਪ੍ਰਾਈਸ ਹੈਗਾ ਤੇ ਦੁਪੱਟਾ ਵੀ ਪ੍ਰਿੰਟਡ ਹੈਗਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈਗਾ, ਇਹਦੇ ਨਾਲ ਤੁਹਾਨੂੰ ਦੁਪੱਟਾ ਮਿਲੂਗਾ ਇਸ ਤਰ੍ਹਾਂ। ਦੇਖੋ ਬਾਟਮ ਹੈ ਇਹਦੀ, ਠੀਕ ਹੈ ਜੀ, ਪੈਂਤੀ ਸੌ ਪ੍ਰਾਈਸ ਰਹੂਗਾ ਇਹਦਾ, ਦੁਪੱਟਾ ਪ੍ਰਿੰਟਡ ਹੈਗਾ। ਲਓ ਜੀ, ਗ੍ਰੀਨ ਸੂਟ ਹੈਗਾ, ਮੈਚਿੰਗ ਸੂਟ ਹੈਗਾ। ਇਹ ਥੋੜੇ ਜਿਹੇ ਹੋਰ ਲੈਸ ਤੇ ਨੇਗੇ, ਸਾਢੇ ਪੰਦਰਾਂ ਸੌ ਪ੍ਰਾਈਸ ਹੈ ਇਹਨਾਂ ਦਾ ਮੈਚਿੰਗਾਂ ਦਾ, ਇਹ ਵਾਲੇ ਮੈਚਿੰਗ ਦਾ, ਹੋਰ ਦਾ ਨਹੀਂ, ਇਹ ਮੈਚਿੰਗ ਦਾ। ਇਸ ਤਰ੍ਹਾਂ ਪਲੇਨ ਬਾਟਮ ਹੈਗੀ ਤੇ ਗ੍ਰੀਨ ਕਲਰ ਦਾ ਸੂਟ ਹੈ, ਸਾਢੇ ਪੰਦਰਾਂ ਸੌ ਪ੍ਰਾਈਸ ਹੈਗਾ ਸਿਰਫ। ਲਓ ਜੀ, ਪਿੰਕ ਸ਼ੇਡ ਦੇ ਵਿੱਚ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਪ੍ਰਿੰਟਿੰਗ ਬਣੀ ਹੋਈ ਹੈ। ਡਿਜ਼ਾਈਨ ਇੱਕ ਤੋਂ ਇੱਕ ਹਟ ਕੇ, ਇਹ ਨਹੀਂ ਹੈਗਾ ਵੀ ਕੋਈ ਬਰਬਰੀ ਮਾੜੀ ਹੈ। ਕਲਰਸ ਆਫ ਪੰਜਾਬ ਦੀ ਬਰਬਰੀ ਹੈ, ਕੋਈ ਚਿਨਾਰ ਦੀ ਹੈਗੀ ਤੇ ਇਦਾਂ ਬਰਬਰੀ ਹੈਗੀ, ਕੋਈ ਇਹ ਨਹੀਂ ਹੈਗਾ ਵੀ ਮਾੜਾ ਫੈਬਰਿਕ ਹੈਗਾ। ਲਓ ਜੀ, ਇਹ ਵਾਲਾ ਵੀ ਆਪਾਂ ਪ੍ਰਿੰਟ ਕਾਫੀ ਜ਼ਿਆਦਾ ਸੇਲ ਕੀਤਾ ਹੈਗਾ। ਲਓ ਜੀ, ਆਹ ਵਾਲੀ ਹੈਗੀ ਹੈ ਜੀ ਕੱਲੀ ਸ਼ਰਟ, ਕਿਸੇ ਇੱਕ ਭੈਣ ਨੂੰ ਹੀ ਮਿਲੂਗੀ, ਤਾਂ ਤੁਸੀਂ ਇਹ ਵਾਲੀ ਲੈ ਸਕਦੇ ਹੋਗੇ, ਠੀਕ ਹੈ ਜੀ।
ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਇਹਦੀ ਆਪਾਂ ਫਰੋਕਸ ਵਗੈਰਾ ਰੈਡੀ ਕਰਕੇ ਭੇਜੀਆਂ ਸੀਗੀਆਂ ਬਾਹਰ ਇਹ ਪ੍ਰਿੰਟ ਦੀਆਂ। ਤੇ ਇਸ ਤੋਂ ਬਾਅਦ ਆ ਜਾਊਗਾ ਜੀ ਗ੍ਰੇ ਕਲਰ ਦਾ ਮੈਚਿੰਗ ਸੂਟ, ਸਾਢੇ ਪੰਦਰਾਂ ਸੌ ਪ੍ਰਾਈਸ ਹੈਗਾ ਇਹਦਾ ਵੀ, ਇਸ ਤਰ੍ਹਾਂ ਹੋਏਗਾ। ਤੇ ਪ੍ਰਾਈਸ ਤੁਸੀਂ ਨਾਲ ਨਾਲ ਦੀ ਨਾਲ ਸੁਣਿਆ ਕਰੋ ਵੀਡੀਓ ਦੇ ਵਿੱਚ, ਹਨਾ, ਨਾਲ ਦੀ ਨਾਲ ਹੀ ਦੱਸੇ ਹੁੰਦੇ ਨੇ। ਇੰਨੇ ਕੁ ਮੈਸੇਜ ਆਉਂਦੇ ਨੇ, ਸਕਰੀਨਸ਼ਾਟ ਭੇਜ ਕੇ ਦਾ ਪ੍ਰਾਈਸ ਦੱਸੋ। ਜਿਹੜਾ ਵੀਡੀਓ ਦੇ ਵਿੱਚ ਪ੍ਰਾਈਸ ਹੋਊਗਾ ਉਹੀ ਤੁਹਾਨੂੰ ਅਸੀਂ WhatsApp ਤੇ ਦੱਸਾਂਗੇ, ਅਸੀਂ ਕਿਹੜਾ ਕੁਛ ਹੈ ਨਾ ਵੀ ਚੇਂਜ ਕਰਕੇ ਦੱਸਾਂਗੇ ਤੁਹਾਨੂੰ। ਮੈਂ ਪਹਿਲਾਂ ਹੀ ਕਹਿ ਦਿੰਦੀ ਹੁੰਦੀ ਹੈਗੀ, ਕਈ ਵਾਰ ਮੇਰੇ ਤੋਂ ਵੱਧ ਘੱਟ ਦੱਸਿਆ ਜਾਂਦਾ, ਵੀ ਤੁਸੀਂ ਵੀਡੀਓ ਧਿਆਨ ਨਾਲ ਸੁਣ ਲਿਆ ਕਰੋ। ਮੈਂ ਵੀ ਵੀਡੀਓ ਸੁਣ ਕੇ ਫਿਰ ਦੱਸ ਦਿੰਦੀ ਹੈਗੀ। ਜਿਵੇਂ ਹੁਣ ਤਿੰਨ ਚਾਰ ਦਿਨਾਂ ਦੀ ਵੀਡੀਓ ਦੇ ਆਰਡਰ ਆ ਜਾਂਦੇ ਨੇਗੇ, ਤਾਂ ਕਰਕੇ ਫਿਰ ਮੈਂ ਸਾਰਾ ਫਿਰ ਮੈਂ ਵੀਡੀਓ ਚੈੱਕ ਕਰਦੀ ਹਾਂ ਵੀ ਮੈਂ ਕੀ ਕੀ ਪ੍ਰਾਈਸ ਦੱਸਿਆ ਹੋਇਆ ਸੀਗਾ। ਲਓ ਜੀ, ਯੈਲੋ ਕਲਰ ਦਾ ਸੂਟ ਹੈ ਮੈਚਿੰਗ, ਇਹ ਵੀ ਤੁਹਾਨੂੰ ਸਾਢੇ ਪੰਦਰਾਂ ਸੌ ਵਾਲੇ ਸੂਟ ਦੇ ਵਿੱਚ ਹੀ ਮਿਲ ਜੂਗਾ ਸੂਟ। ਲਓ ਜੀ, ਇਸ ਤੋਂ ਬਾਅਦ ਇਹ ਵਾਲਾ ਪ੍ਰਿੰਟ ਤੁਸੀਂ ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਸਾਢੇ ਸਤਾਰਾਂ ਸੌ। ਦੇਖੋ ਪ੍ਰਿੰਟ ਕੋਈ ਵੀ ਮਾੜਾ ਨਹੀਂ, ਹੱਸ ਕੇ ਜਾ ਗਏ ਨੇ ਸਾਡੇ ਪ੍ਰਿੰਟ, ਅਸੀਂ ਬਹੁਤ ਖੁਸ਼ ਹੋ ਕੇ ਭੈਣਾਂ ਨੇ ਲਏ ਨੇਗੇ ਸੂਟ। ਲਓ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਬਹੁਤ ਜ਼ਿਆਦਾ ਸੇਲ ਕੀਤਾ ਇਹ ਵਾਲਾ ਪ੍ਰਿੰਟ ਵੀ। ਫਿਰ ਆ ਜਾਊਗਾ ਜੀ ਬਲੈਕ ਮੈਚਿੰਗ ਸੂਟ ਹੈਗਾ ਇਹ ਵੀ, ਇਹਦਾ ਵੀ ਪ੍ਰਾਈਸ ਰਹੂਗਾ ਸਾਢੇ ਪੰਦਰਾਂ ਸੌ। ਲਓ ਜੀ, ਬਲੈਕ ਬਾਟਮ ਹੈ ਇਹਦੇ ਨਾਲ, ਠੀਕ ਹੈ ਜੀ। ਲਓ ਜੀ, ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋਗੇ, ਬਲੂ ਦੇ ਵਿੱਚ ਪ੍ਰਿੰਟਿੰਗ ਹੋਈ ਹੋਈ ਹੈਗੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਲਓ ਜੀ, ਇਸ ਤਰ੍ਹਾਂ ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਤੇ ਇਸ ਤੋਂ ਬਾਅਦ ਆ ਗਿਆ ਜੀ ਫਰੋਜ਼ੀ ਸ਼ੇਡ ਆ ਗਿਆ, ਟਾਈ ਐਂਡ ਡਾਈ ਦੁਪੱਟੇ ਜਿੱਦਾਂ ਮੈਂ ਤੁਹਾਨੂੰ ਦਿਖਾਇਆ ਸੀ, ਹੋਰ ਵੀ ਡਿਜ਼ਾਈਨ ਪੈ ਜਾਣਗੇ, ਤੁਸੀਂ ਉਸ ਤਰ੍ਹਾਂ ਡਾਈ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਹ ਵਾਲਾ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਇਹ ਵੀ। ਫਿਰ ਆ ਜਾਊਗਾ ਰਸਟ, ਦੇਖੋ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਇਹ ਵੀ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਫਿਰ ਆ ਜਾਊਗਾ ਜੀ ਮਸਟਰਡ ਸ਼ੇਡ ਆ ਜਾਊਗਾ, ਇਹ ਵੀ ਆਲ ਓਵਰ ਮਿਲੂਗਾ ਤੁਹਾਨੂੰ, ਮੈਚਿੰਗ ਨਹੀਂ ਹੈਗਾ। ਹਾਂਜੀ, ਆਲ ਓਵਰ ਹੈ, ਪ੍ਰਾਈਸ ਇਹਦਾ ਸੇਮ ਹੈ ਜੀ ਸਾਢੇ ਸਤਾਰਾਂ ਸੌ। ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਬਣਿਆ ਹੋਇਆ ਇਹ ਵੀ। ਫਿਰ ਆ ਜਾਊਗਾ ਜੀ ਲੈਮਨ ਸ਼ੇਡ, ਲਵੈਂਡਰ ਸ਼ੇਡ ਆ ਜਾਊਗਾ ਤੇ ਫਰੋਜ਼ੀ ਸ਼ੇਡ ਆ ਜਾਊਗਾ ਇਹਦੇ ਵਿੱਚ। ਇਹ ਕਾਫੀ ਜ਼ਿਆਦਾ ਸੇਲ ਹੋਏ ਨੇਗੇ। ਤੇ ਇੱਕ ਪਿੰਕ ਆ ਜਾਊਗਾ ਇਹਦੇ ਵਿੱਚ। ਕੋਈ ਵੀ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਮੈਨੂੰ ਟਿੱਕ ਲਗਾ ਕੇ ਭੇਜ ਦਿਓ ਵੀ ਸਾਨੂੰ ਇਹ ਵਾਲਾ ਸੂਟ ਚਾਹੀਦਾ, ਤਾਂ ਤੁਸੀਂ ਲੈ ਸਕਦੇ ਹੋ।
ਤੇ ਲਾਸਟ ਸੂਟ ਹੈਗਾ ਜੀ ਇਹ ਵਾਲੇ ਕਲਰ ਦਾ, ਬਲੂ ਦਾ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਪੀਚ ਕਲਰ। ਪੀਚ ਦੇ ਉੱਪਰ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋਗੇ। ਤੇ ਨੈਕਸਟ ਸੂਟ ਆ ਆ ਜਾਊਗਾ ਜੀ। ਲਓ ਜੀ, ਇਸ ਤਰ੍ਹਾਂ ਦਾ ਪ੍ਰਿੰਟ ਹੈਗਾ। ਇਹਦੇ ਨਾਲ ਤੁਸੀਂ ਇਦਾਂ ਦਾ ਹਨਾ ਮਹਿਰੂਨ ਸ਼ੇਡ ਦਾ ਦੁਪੱਟਾ ਰੱਖ ਲਓ ਕੰਟਰਾਸਟ ਦੇ ਵਿੱਚ, ਬਹੁਤ ਜ਼ਿਆਦਾ ਪਿਆਰਾ ਲੱਗੂਗਾ। ਤੇ ਲਾਸਟ ਸੂਟ ਹੈਗਾ ਜੀ ਬਲੈਕ। ਲਓ ਜੀ, ਬਹੁਤ ਇਹ ਆਪਾਂ ਲੋਟ ਦੇ ਲੋਟ ਸੇਲ ਕੀਤੇ ਨੇ ਸਾਰੇ ਸੂਟਾਂ ਦੇ, ਕੋਈ ਇੱਕ ਸੂਟ ਹੈ, ਕੋਈ ਦੋ ਹੈਗਾ। ਇਹਦੇ ਵਿੱਚ ਤੁਹਾਨੂੰ ਬੈਨੀਫਿਟ ਮਿਲ ਜੂਗਾ ਹਨਾ। ਤੇ ਬਹੁਤ ਜ਼ਿਆਦਾ ਸੋਹਣੀ ਬਰਬਰੀ ਹੈਗੀ ਤੇ ਗਰਮੀ ਸਰਦੀ ਦੋਨੋਂ ਮੌਸਮ ਦੇ ਵਿੱਚ ਤੁਸੀਂ ਪਾ ਸਕਦੇ ਹੋਗੇ। ਇਦਾਂ ਦਾ ਕੁਝ ਨਹੀਂ ਹੈਗਾ ਵੀ ਤੁਸੀਂ ਇਹਨੂੰ ਸਰ ਗਰਮੀ ਦੇ ਵਿੱਚ ਪਾ ਸਕਦੇ ਹੋ ਜਾਂ ਸਰਦੀ ਦੇ ਵਿੱਚ, ਦੋਨੋਂ ਮੌਸਮ ਦੇ ਵਿੱਚ ਇਹ ਆਰਾਮ ਨਾਲ ਫੈਬਰਿਕ ਪੈ ਜਾਂਦਾ। ਬਹੁਤ ਲਾਈਟ weight ਹੁੰਦਾ ਜਦੋਂ ਇਹ ਸਟਿਚ ਹੋ ਜਾਂਦਾ ਨਾ। ਜਿਹੜੀਆਂ ਭੈਣਾਂ ਨੇ ਬਰਬਰੀ ਪਾਈ ਆ, ਉਹਨਾਂ ਨੂੰ ਤਾਂ ਪਤਾ, ਜਦੋਂ ਇਹ ਸਿਲਾਈ ਹੋ ਜਾਂਦਾ ਬਹੁਤ ਜ਼ਿਆਦਾ ਹਲਕਾ ਜਿਹਾ ਹੋ ਜਾਂਦਾ ਕੱਪੜਾ ਤੇ ਬਹੁਤ ਜ਼ਿਆਦਾ ਸੋਹਣੀ ਇਹਦੀ ਫਿਟਿੰਗ ਵੀ ਆਉਂਦੀ ਹੈਗੀ, ਜਿੱਦਾਂ ਆਪਾਂ ਜਾਰਜਟ ਦੇ ਸੂਟਾਂ ਦੀ ਕਹਿ ਦਿੰਦੇ ਆਂਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ, ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਜ਼ਰੂਰ ਪਸੰਦ ਆਏ ਹੋਣਗੇ। ਫਟਾਫਟ ਆਰਡਰ ਕਰ ਦਿਓ, ਤੁਹਾਡੇ ਲਈ ਬਹੁਤ ਸੋਹਣੀ ਆਪਾਂ ਆਫਰ ਲੈ ਕੇ ਆਏ ਆਂਗੇ। ਜਲਦੀ ਜਲਦੀ ਆਰਡਰ ਕਰਕੇ ਸੂਟ ਨੇਗੇ ਤੁਸੀਂ ਲੈ ਸਕਦੇ ਹੋ। Thank you ਜੀ ਸਾਰਿਆਂ ਦਾ।